ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨ ਛਾਡੇ ਖੇਤ। ਇਹ ਪਵਿੱਤਰ Gurbani ਦੀ ਗੁਰਸ਼ਬਦ ਰੂਪੀ ਪੜ੍ਹਨ ਨੂੰ ਬੜਾ ਸੁਖਾਲਾ, ਪਰ ਜਿਸਲੇ ਇਹ ਤੇ ਚੱਲਣਾ ਪੈਂਦਾ ਫਿਰ ਬੰਦ ਬੰਦ ਕਟਵਾਉਣਾ ਪੈਂਦਾ ਗੁਰੂ ਸਿਧਾਂਤ ਦੇ ਉੱਤੇ, ਫਿਰ ਗੁਰੂ ਸਾਹਿਬ ਜੀ ਕਿਰਪਾ ਕਰਦੇ ਆ। ਸੋ ਅੱਜ ਇਹ ਸਥਾਨ ਸਾਡੇ ਅਮਰ ਸ਼ਹੀਦ, ਜਿਨ੍ਹਾਂ ਨੇ ਉਸ ਵੇਲੇ ਨਾਇਕ ਦੀ ਭੂਮਿਕਾ ਨਿਭਾਈ ਜਦੋਂ ਜ਼ਕਰੀਆ ਖਾਨ ਵਰਗੇ ਕਹਿੰਦੇ ਸੀ ਵੀ ਮੈਂ ਸਿੱਖ ਖਤਮ ਕਰ ਦਿੱਤੇ। ਸੋ ਭਾਈ ਸਤਿਕਾਰਯੋਗ ਅਮਰ ਸ਼ਹੀਦ ਭਾਈ ਬੋਤਾ ਸਿੰਘ ਜੀ, ਅਮਰ ਸ਼ਹੀਦ ਭਾਈ ਗਰਜਾ ਸਿੰਘ ਜੀ, ਉਹਨਾਂ ਦੀ ਪਵਿੱਤਰ ਯਾਦ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਦੀ ਜਿਹੜੀ ਰੈਨੋਵੇਸ਼ਨ ਦੇ ਰੂਪ ਦੇ ਵਿੱਚ ਅੱਜ ਦੁਬਾਰਾ ਤੋਂ ਨਵੇਂ ਸਿਰਿਓਂ ਬਿਲਡਿੰਗ ਦਾ ਵੀ ਸਾਰਾ ਤੇ ਸਵੇਰੇ ਅੰਮ੍ਰਿਤ ਵੇਲੇ ਤੋਂ ਅਖੰਡ ਪਾਠਾਂ ਦੇ ਭੋਗ ਤੋਂ ਉਪਰੰਤ ਕਥਾ ਕੀਰਤਨ ਹੋਇਆ। ਸੋ ਜਿੰਨਾ ਚਿਰ ਇਹ ਦੁਨੀਆ ਰਹਿਣੀ ਆ, ਗੁਰੂ ਸਿਧਾਂਤ ਤੇ ਪਹਿਰਾ ਦੇਣ ਵਾਲੇ ਜਿਹੜੇ ਆ ਉਹਨਾਂ ਨੇ ਜੁਗੋ ਜੁਗ ਐਵੇਂ ਧਰੂ ਤਾਰੇ ਦੀ ਤਰ੍ਹਾਂ ਚਮਕਦਾ ਰਹਿਣਾ। ਆਮ ਮਨੁੱਖ 100 ਸਾਲ 50 ਸਾਲ ਦੇ ਵਿੱਚ ਪਰਿਵਾਰ ਜਿਹੜਾ ਆ ਉਹ ਨਾਵਾਂ ਨੂੰ ਵੀ ਭੁੱਲ ਜਾਂਦਾ, ਪਰ ਅਮਰ ਸ਼ਹੀਦ ਭਾਈ ਬੋਤਾ ਸਿੰਘ ਜੀ, ਭਾਈ ਗਰਜਾ ਸਿੰਘ ਜੀ, ਜਿੰਨਾ ਚਿਰ ਇਸ ਧਰਤੀ ਤੇ ਅਸਮਾਨ ਇਹ ਰਹਿਣਾ, ਓਨਾ ਚਿਰ ਇਹਨਾਂ ਦਾ ਨਾਂ ਜਿਹੜਾ ਆ ਉਹ ਇੱਦਾਂ ਹੀ ਚਮਕਦਾ ਰਹਿਣਾ, ਕਿਉਂਕਿ ਗੁਰੂ ਸਿਧਾਂਤ ਦੇ ਉੱਤੇ ਗੁਰੂ ਸਾਹਿਬ ਜੀ ਨੇ ਆਪ ਕਿਰਪਾ ਤੇ ਬਖਸ਼ਿਸ਼ ਕਰਕੇ ਉਹਨਾਂ ਕੋਲੋਂ ਸੇਵਾ ਲਈ। ਸੋ ਅੱਜ ਉਹਨਾਂ ਦੇ ਪਵਿੱਤਰ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਜਿਹੜੀ ਉਹ ਤਮੀਰ ਕੀਤੀ ਗਈ ਹੈ। ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਖੁਸ਼ੀਆਂ ਭਰਿਆ ਸੁਭਾਗਾ ਸਮਾਂ ਹੈ। ਕਾਰ ਸੇਵਾ ਸੰਪਰਦਾਇ ਕਿਲ੍ਹਾ ਆਨੰਦਗੜ੍ਹ ਸਾਹਿਬ ਸ੍ਰੀਮਾਨ ਸੰਤ ਬਾਬਾ ਸੇਵਾ ਸਿੰਘ ਜੀ, ਸੰਤ ਬਾਬਾ ਭਾਗ ਸਿੰਘ ਜੀ, ਸੰਤ ਬਾਬਾ ਲਾਭ ਸਿੰਘ ਜੀ, ਸੰਤ ਬਾਬਾ ਹਰਭਜਨ ਸਿੰਘ ਭਲਵਾਨ, ਜਿਨ੍ਹਾਂ ਨੂੰ ਗੁਰਦੁਆਰਾ ਕਮੇਟੀ ਵੱਲੋਂ ਬਾਬਾ ਬੋਤਾ ਸਿੰਘ, ਗਰਜਾ ਸਿੰਘ ਸਥਾਨ ਦੀ ਸੇਵਾ ਸੌਂਪੀ ਗਈ। ਅੱਜ ਉਸ ਭਾਗ ਸਮਾਂ ਵੇਲਾ ਘੜੀ ਆਇਆ ਹੈ ਜਿਹੜੀ ਕਿ ਉਹ ਗੁਰਦੁਆਰਾ ਸਾਹਿਬ ਦੀ ਇਮਾਰਤ ਸੰਪੂਰਨ ਹੋਈ ਹੈ। ਗੁਰੂ ਪਾਤਸ਼ਾਹੀ ਦਾ ਪ੍ਰਕਾਸ਼ ਅੱਜ ਕੀਤਾ ਗਿਆ ਹੈ। ਗੁਰੂ ਕਿਰਪਾ ਕਰਨ, ਖੁਸ਼ੀਆਂ ਬਖਸ਼ਣ, ਦਇਆ ਕਰਨ। ਜਿਨ੍ਹਾਂ ਵੀ ਗੁਰ ਪਿਆਰਿਆਂ ਨੇ ਤਨ ਮਨ ਧਨ ਨਾਲ ਸੇਵਾ ਕੀਤੀ ਆ, ਸਭ ਦੀ ਸੇਵਾ ਥਾਂ ਪਾਉਣ। ਬਾਬਾ ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ ਜੀ ਸਾਡੇ ਉਹ ਮਹਾਨ ਸ਼ਹੀਦ ਯੋਧੇ ਹੋਏ ਆ, ਜਦੋਂ ਉਸ ਸਮੇਂ ਦੀ ਹਕੂਮਤ ਸਰਕਾਰ ਨੇ ਕਹਿ ਦਿੱਤਾ ਸੀ ਕਿ ਪੰਜਾਬ ਦੇ ਵਿੱਚੋਂ, ਹਿੰਦੁਸਤਾਨ ਤੋਂ ਸਿੱਖਾਂ ਦਾ ਖਾਤਮਾ ਕਰ ਦਿੱਤਾ ਗਿਆ, ਪਰ ਉਸ ਟਾਈਮ ਗੁਰੂ ਮਹਾਰਾਜ ਦੀ ਲਾਡਲੀ ਫੌਜ, ਜਿਨ੍ਹਾਂ ਨੇ ਕਿ ਇੱਕ ਦੁਨੀਆ ਦੇ ਵਿੱਚ ਲਾਮਿਸਾਲ ਕਾਇਮ ਕਰ ਦਿੱਤੀ, ਇਹ ਦੋ ਸਿੰਘਾਂ ਨੇ ਹੀ ਨਾਕਾ ਲਾ ਕੇ ਸੰਗਤਾਂ ਤੋਂ ਜਜ਼ੀਆ ਲੈਣਾ ਸ਼ੁਰੂ ਕਰ ਦਿੱਤਾ। ਕਹਿ ਦਿੱਤਾ ਕਿ ਜਾ ਕੇ ਕਹਿ ਦਿਓ ਕਿ ਆਨਾ ਖੋਤਾ ਗੱਡਾ ਟਕਾ ਲਾ ਕੇ, ਤੇ ਉਸ ਟਾਈਮ ਉਸ ਦੀ ਹਕੂਮਤ ਨੂੰ ਸੁੱਤੀ ਨੂੰ ਜਗਾ ਦਿੱਤਾ ਸੀ ਵੀ ਸਾਡੀ ਕੌਮ ਜਿਹੜੀ ਆ। ਸੋ ਅੱਜ ਵੀ ਸਮਾਂ ਬਹੁਤ ਖਤਰਨਾਕ ਹੈ, ਭਿਆਨਕ ਸਮਾਂ ਹੈ, ਪਰ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਸਿੱਖ ਆ, ਇਹ ਇਹਨਾਂ ਦੇ ਉੱਤੇ ਮਹਾਰਾਜ ਦੀ ਬਖਸ਼ਿਸ਼ ਹੈ। ਮਹਾਰਾਜ ਦਸਵੇਂ ਪਾਤਸ਼ਾਹ ਨੇ ਕਿਹਾ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਸੋ ਗੁਰੂ ਬਖਸ਼ਿਸ਼ ਕਰਨ, ਦਇਆ ਕਰਨ, ਰਹਿਮਤ ਕਰਨ। ਇਹੋ ਜਿਹੇ ਮਹਾਨ ਯੋਧੇ ਸ਼ਹੀਦਾਂ ਦੀਆਂ ਯਾਦਾਂ ਜਿਹੜੀਆਂ ਉਹ ਸਦਾ ਹੀ ਤਾਜ਼ੀਆਂ ਰਹਿੰਦੀਆਂ ਨੇ। ਗੁਰੂ ਕਿਰਪਾ ਕਰਨ। ਕਾਰ ਸੇਵਾ ਸੰਪਰਦਾਇ ਸ੍ਰੀ ਮਾਨ ਸੰਤ ਬਾਬਾ ਸੇਵਾ ਸਿੰਘ ਜੀ ਵੱਲੋਂ ਮੌਕੇ ਦੇ ਮੁਖੀ ਬਾਬਾ ਸੁੱਚਾ ਸਿੰਘ ਜੀ, ਜਿਨ੍ਹਾਂ ਦੀ ਸਰਪੰਚੀ ਅਗਵਾਈ ਦੇ ਵਿੱਚ ਬਹੁਤ ਹੀ ਵੱਡੇ ਕਾਰਜ ਚੱਲ ਰਹੇ ਨੇ, ਜਿਵੇਂ ਕਿ 350 ਸਾਲਾ ਸ਼ਹੀਦੀ ਦਿਹਾੜਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦਾ ਸੰਗਤਾਂ ਬੜੇ ਉਤਸ਼ਾਹ ਸ਼ਰਧਾ ਨਾਲ ਮਨਾਉਣ ਜਾ ਰਹੀਆਂ ਨੇ। ਉਹਦੇ ਨਾਲ ਹੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੁਰਤਾ ਗੱਦੀ, ਕਿਉਂਕਿ ਜਦੋਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕੀਤਾ ਗਿਆ, ਉਸ ਤੋਂ ਬਾਅਦ ਗੱਦੀ ਦੇ ਵਾਰਸ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਬਣੇ। ਸੋ ਅੱਜ ਇਹ ਬਹੁਤ ਹੀ ਸੁਭਾਗਾ ਸਮਾਂ ਹੈ ਕਾਰ ਸੇਵਾ ਵੱਲੋਂ, ਜਿਵੇਂ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿੱਥੇ ਪ੍ਰਕਾਸ਼ ਹੋਇਆ, ਉਸ ਸਥਾਨ ਦੀ ਸੇਵਾ ਵੱਡੇ ਭਾਗ ਨੇ ਸੁਭਾਗ ਪ੍ਰਾਪਤ ਹੋਇਆ, ਉਸ ਸਥਾਨ ਦੀ ਵੀ ਸੇਵਾ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਆ। ਜਿੱਥੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ 26 ਸਾਲ 9 ਮਹੀਨੇ ਦੇ ਤਪੱਸਿਆ ਕੀਤੀ, ਉਸ ਸਥਾਨ ਦੀ ਸੇਵਾ ਵੀ ਇਸੇ ਸੰਪਰਦਾਇ ਕੋਲ ਹੋਇਆ। ਜਿੱਥੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਦਾ ਸੰਸਕਾਰ ਕੀਤਾ ਗਿਆ, ਗੁਰਦੁਆਰਾ ਸੀਸਗੰਜ ਸਾਹਿਬ ਅਨੰਦਪੁਰ ਸਾਹਿਬ, ਉਸ ਸਥਾਨ ਦੀ ਵੀ ਕਾਰ ਸੇਵਾ ਇਸੇ ਸੰਪਰਦਾਇ ਕੋਲ ਆ। ਇਸੇ ਤਰ੍ਹਾਂ ਹੀ ਅਨੰਦਪੁਰ ਸਾਹਿਬ ਨੂੰ ਜਾਣ ਵਾਲਾ ਰਸਤਾ, ਜਿਹਦਾ ਨਾਂ ਗੁਰੂ ਤੇਗ ਬਹਾਦਰ ਮਾਰਗ ਆ, ਉਸ ਸੜਕ ਦੀ ਸੇਵਾ ਵੀ ਕਾਰ ਸੇਵਾ ਸੰਪਰਦਾਇ ਰਾਹੀਂ ਕੀਤੀ ਜਾ ਰਹੀ ਆ। ਸੋ ਸੰਗਤਾਂ ਨੂੰ ਬਹੁਤ ਬਹੁਤ ਅੱਜ ਦਿਨ ਦੀਆਂ ਵਧਾਈਆਂ। ਜਿਹੜੀਆਂ ਸੰਗਤਾਂ ਗੁਰੂ ਮਹਾਰਾਜ ਦੀ ਬਖਸ਼ਿਸ਼ ਸਦਕਾ ਇਸ ਸੇਵਾ ਵਿੱਚ ਯੋਗਦਾਨ ਪਾ ਰਹੀਆਂ ਨੇ, ਸਭ ਨੂੰ ਗੁਰੂ ਮਹਾਰਾਜ ਖੁਸ਼ੀਆਂ ਬਖਸ਼ਣ, ਸਾਰਿਆਂ ਦੀ ਸੇਵਾ ਥਾਂ ਪਾਉਣ, ਸਾਰਿਆਂ ਨੂੰ ਮਹਾਰਾਜ ਸਾਨੂੰ ਸੋਝੀ ਤੇ ਸੁਮੱਤ ਬਖਸ਼ਣ। ਆਪਾਂ ਰਲ ਮਿਲ ਕੇ ਸਾਰੇ ਇਸ ਇੱਦਾਂ ਦੇ ਯੋਧਿਆਂ ਦੇ ਸਥਾਨ ਯਾਦਗਾਰਾਂ ਨੂੰ ਤਾਜ਼ਾ ਰੱਖੀਏ। ਸਾਰਿਆਂ ਨੂੰ ਇਸ ਦਿਨ ਦੇ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।